14 ਸਾਲ ਦੀ ਸਿੱਖ ਕੁੜੀ ਨੂੰ ਅਗਵਾ ਕਰਕੇ ਇਹਨਾਂ ਪਾਕਿਸਤਾਨੀ ਮੂਲ ਦੇ ਬੰਦਿਆਂ ਦੇ ਵੱਲੋਂ ਉਹਦੇ ਨਾਲ ਸਰੀਰਕ ਸ਼ੋਸ਼ਣ ਕੀਤਾ ਗਿਆ। ਇਹ ਘਟਨਾ ਆ ਯੂਕੇ ਦੇ Hounslow ਸ਼ਹਿਰ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਘਟਨਾ ਜਿਹੜੀ ਆ ਬਹੁਤ ਜ਼ਿਆਦਾ ਇੰਪੋਰਟੈਂਟ ਆ। ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਸੀਂ ਅਵੇਅਰ ਹੋ ਸਕੋ ਤੇ ਤੁਸੀਂ ਹੋਰ ਵੀ ਬੰਦਿਆਂ ਨੂੰ ਅਵੇਅਰ ਕਰ ਸਕੋ। ਇਹ ਘਟਨਾ ਹੈਗੀ ਯੂਕੇ ਦੇ Hounslow ਸ਼ਹਿਰ ਦੀ, ਜਿੱਥੇ ਕਿ ਇੱਕ 14 ਸਾਲ ਦੀ ਨਾਬਾਲਗ ਕੁੜੀ ਨੂੰ ਕੁਝ ਪਾਕਿਸਤਾਨੀ ਬੰਦਿਆਂ ਦੇ ਵੱਲੋਂ ਅਗਵਾ ਕਰ ਲਿਆ ਜਾਂਦਾ ਆ ਤੇ ਉਹਨੂੰ ਆਪਣੇ flat ਦੇ ਵਿੱਚ ਲਿਜਾ ਕੇ ਰੱਖਿਆ ਜਾਂਦਾ, ਜਿੱਥੇ ਕਿ ਉਹਦੇ ਨਾਲ ਹਰ ਰੋਜ਼ ਸਰੀਰਕ ਸ਼ੋਸ਼ਣ ਕੀਤਾ ਜਾਂਦਾ ਸੀਗਾ। ਤੇ ਜਦੋਂ ਇਸ ਗੱਲ ਦਾ ਪਤਾ ਸ਼ੇਰੇ ਪੰਜਾਬ ਗਰੁੱਪ ਵਾਲਿਆਂ ਨੂੰ ਲੱਗਾ ਤਾਂ ਉਹਨਾਂ ਨੇ ਜਾ ਕੇ ਉਹਨਾਂ ਦੀ ਬਿਲਡਿੰਗ ਦਾ ਘਿਰਾਵ ਕੀਤਾ ਤੇ ਪਰ 15 ਤੋਂ 16 ਦਿਨ ਜਿਹੜੇ ਆ ਕਿਸੇ ਨੇ ਵੀ ਉਹਨਾਂ ਦੀ ਗੱਲ ਨਹੀਂ ਸੁਣੀ। ਫਿਰ ਸ਼ੇਰੇ ਪੰਜਾਬ ਗਰੁੱਪ ਦੇ ਵੱਲੋਂ 200 ਤੋਂ 300 ਸਿੱਖ ਬੰਦਿਆਂ ਨੂੰ ਹੋਰ ਇਕੱਠਾ ਕੀਤਾ ਜਾਂਦਾ ਤੇ ਇਹਦੀ ਬਿਲਡਿੰਗ ਦਾ ਘਿਰਾਵ ਕੀਤਾ ਜਾਂਦਾ ਤੇ ਇੱਕ ਕਿਸਮ ਦਾ ਪ੍ਰੋਟੈਸਟ ਕੀਤਾ ਜਾਂਦਾ। ਜਦੋਂ ਇਹ ਬੰਦੇ ਪ੍ਰੋਟੈਸਟ ਕਰਦੇ ਆ ਤੇ ਫਿਰ ਪੁਲਿਸ ਜਿਹੜੀ ਆ ਐਕਸ਼ਨ ਦੇ ਵਿੱਚ ਆਉਂਦੀ ਆ ਤੇ ਫਿਰ ਉੱਥੋਂ ਇਸ ਕੁੜੀ ਨੂੰ ਰੈਸਕਿਊ ਕੀਤਾ ਜਾਂਦਾ ਆ। ਤੇ ਜਦੋਂ ਕੁੜੀ ਨੂੰ ਰੈਸਕਿਊ ਕੀਤਾ ਜਾਂਦਾ ਆ ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਇਹ ਦੱਸਦੀ ਆ ਕਿ ਇਹ ਬੰਦੇ ਜਿਹੜੇ ਸੀਗੇ ਪਾਕਿਸਤਾਨੀ ਮੂਲ ਦੇ ਬੰਦੇ ਸੀਗੇ ਤੇ ਗਰੂਮਿੰਗ ਗੈਂਗ ਦਾ ਹਿੱਸਾ ਸੀਗੇ। ਹੁਣ ਸਭ ਤੋਂ ਪਹਿਲਾਂ ਸਮਝਣ ਵਾਲੀ ਗੱਲ ਇਹ ਆ ਕਿ ਗਰੂਮਿੰਗ ਗੈਂਗ ਹੈ ਕੀ ਆ। ਕੁਛ ਬੰਦੇ, ਆਪਾਂ ਸਾਰਿਆਂ ਨੂੰ ਟਾਰਗੇਟ ਤਾਂ ਨਹੀਂ ਕਰ ਸਕਦੇ, ਤੇ ਇਹ ਕੁਛ ਕੁ ਬੰਦੇ ਜਿਹੜੇ ਕਿ ਆਪਣੇ ਆਪ ਨੂੰ ਕੱਟੜ ਕਹਾਂਦੇ ਆ, ਉਹ ਕੀ ਕਰਦੇ ਆ ਕਿ ਹੋਰ ਧਰਮ ਦੀਆਂ ਕੁੜੀਆਂ ਨੂੰ ਆਪਣੇ ਧਰਮ ਦੇ ਵਿੱਚ ਲਿਜਾਣ ਦੇ ਲਈ ਪ੍ਰੇਰਿਤ ਕਰਦੇ ਆ ਕਿ ਇਹ ਜ਼ਿਆਦਾਤਰ ਟਾਰਗੇਟ ਕਰਦੇ ਛੋਟੀ ਉਮਰ ਦੀਆਂ ਕੁੜੀਆਂ ਨੂੰ, ਜਿਨ੍ਹਾਂ ਨੂੰ ਬਹੁਤੀ ਸਮਝ ਨਹੀਂ ਹੁੰਦੀ। ਹੁਣ ਰਿਸਰਚ ਹੁਣ ਤੱਕ ਦੀ ਹੋਈ ਆ, ਉਹਦੇ ਵਿੱਚ ਇਹ ਦੇਖਿਆ ਗਿਆ ਕਿ ਇਹ ਬੰਦੇ ਜਿਹੜੇ ਟਾਰਗੇਟ ਕਰਦੇ ਆ, ਜਿੱਦਾਂ ਕਿ ਸਿੰਗਲ ਪੇਰੈਂਟਸ ਹੁੰਦੇ ਆ ਨਾ, ਜਾਂ ਕੁੜੀ ਆਪਣੀ ਮਾਂ ਦੇ ਕੋਲ ਹੀ ਰਹਿ ਰਹੀ ਆ ਜਾਂ ਕੁੜੀ ਆਪਣੇ ਪਿਓ ਦੇ ਕੋਲ ਹੀ ਰਹਿ ਰਹੀ ਆ, ਤੇ ਜਾਂ ਪੇਰੈਂਟਸ ਜਿਹੜੇ ਜਿਨ੍ਹਾਂ ਦੇ ਸੈਪਰੇਟ ਹੋ ਗਏ ਹੁੰਦੇ, ਉਹਨਾਂ ਦੇ ਬੱਚਿਆਂ ਨੂੰ ਜ਼ਿਆਦਾਤਰ ਟਾਰਗੇਟ ਕੀਤਾ ਜਾਂਦਾ ਆ। ਤੇ ਇਹ ਇਸ ਦੇ ਵਿੱਚ ਕੀ ਹੁੰਦਾ ਕਿ ਛੋਟੀ ਉਮਰ ਦੀਆਂ ਕੁੜੀਆਂ ਨੂੰ ਬਹਿਲਾ ਫੁਸਲਾ ਕੇ ਇਹ ਆਪਣਾ ਪਹਿਲਾਂ ਤਾਂ ਧਰਮ ਹੀ ਦੱਸਦੇ ਆ ਕਿ ਅਸੀਂ ਜੇ ਕੋਈ ਹਿੰਦੂ ਆ ਤਾਂ ਉਹਨੂੰ ਹਿੰਦੂ ਦੱਸਿਆ ਜਾਂਦਾ, ਜੇ ਕੋਈ ਸਿੱਖ ਆ ਤਾਂ ਉਹਨੂੰ ਸਿੱਖ ਦੱਸਿਆ ਜਾਂਦਾ ਕਿ ਅਸੀਂ ਸਿੱਖ ਆ, ਠੀਕ ਆ। ਉਸ ਤੋਂ ਬਾਅਦ ਉਹਨਾਂ ਨੂੰ ਬਹਿਲਾ ਫੁਸਲਾ ਕੇ ਆਪਣੀਆਂ ਗੱਲਾਂ ਦੇ ਵਿੱਚ ਲੈ ਕੇ, ਗਿਫਟ ਦੇ ਕੇ, ਘੁਮਾ ਫਿਰਾ ਕੇ, ਤੇ ਜਦੋਂ ਉਹਨਾਂ ਦੇ ਝਾਂਸੇ ਦੇ ਵਿੱਚ ਆ ਜਾਂਦੀਆਂ ਆ, ਉਹਨਾਂ ਤੇ ਮਤਲਬ ਕਿ ਵਿਸ਼ਵਾਸ ਕਰਨ ਲੱਗ ਜਾਂਦੀਆਂ, ਤਾਂ ਫਿਰ ਉਹਨਾਂ ਦੇ ਨਾਲ ਇਹ ਗਲਤ ਕੰਮ ਕਰਦੇ ਆ ਤੇ ਜਾਂ ਉਹਨਾਂ ਦੀ ਵੀਡੀਓ ਬਣਾ ਲੂਗੇ ਫਿਰ, ਜਾਂ ਉਹਨਾਂ ਨੂੰ ਪਿਆਰ ਦੇ ਵਿੱਚ ਪਾ ਕੇ ਤੇ ਉਹਨਾਂ ਨੂੰ ਆਪਣੇ ਨਾਲ ਵਿਆਹ ਕਰਾਉਣ ਦੇ ਲਈ ਫਿਰ ਮਜਬੂਰ ਕੀਤਾ ਜਾਂਦਾ ਹੈ। ਤੇ ਜਦੋਂ ਕੁੜੀਆਂ ਵਿਆਹ ਕਰਵਾ ਲੈਂਦੀਆਂ ਤੇ ਫਿਰ ਉਹਨਾਂ ਤੋਂ ਗਲਤ ਕੰਮ ਕਰਵਾਏ ਜਾਂਦੇ, ਉਹਨਾਂ ਦਾ ਧਰਮ ਪਰਿਵਰਤਨ ਕਰਾ ਕੇ। ਇਹ ਚੀਜ਼ਾਂ ਜਿਹੜੀਆਂ ਆ, ਤੁਸੀਂ ਦੇਖ ਸਕਦੇ ਡਾਕੂਮੈਂਟਰੀਆਂ ਵੀ ਪਈਆਂ ਹੋਈਆਂ ਆ ਕਿ ਬਹੁਤ ਸਾਰੀਆਂ ਸਿੱਖ ਕੁੜੀਆਂ ਤੇ ਹਿੰਦੂ ਕੁੜੀਆਂ ਨੂੰ ਗਰੂਮ ਕਰਕੇ, ਉਹਨਾਂ ਦਾ ਧਰਮ ਪਰਿਵਰਤਨ ਕਰਾ ਕੇ ਤੇ ਪਾਕਿਸਤਾਨ ਲਿਜਾ ਕੇ ਵੇਚ ਦਿੱਤਾ ਗਿਆ ਤੇ ਉਹਨਾਂ ਤੋਂ ਗਲਤ ਕੰਮ ਕਰਵਾਏ ਗਏ। ਇਹ ਸੇਮ ਜਿਹੜੀ ਘਟਨਾ ਆ ਕੈਨੇਡਾ ਦੇ ਕੈਲਗਰੀ ਸ਼ਹਿਰ ਦੇ ਵਿੱਚ ਵੀ ਵਾਪਰੀ ਸੀ। ਉੱਥੇ ਕੀ ਹੋਇਆ ਸੀਗਾ ਕਿ ਇੱਕ ਮੁੰਡਾ ਜਿਹੜਾ ਕਿ ਇੱਕ ਸਕੂਲ ਦੇ ਮੂਹਰੇ ਡੇਲੀ ਜਾ ਕੇ ਖੜਦਾ ਸੀ ਤੇ ਉਹਨੇ ਉਸ ਕੁੜੀ ਨੂੰ ਆਪਣਾ ਗੋਤ ਕੰਗ ਤੇ ਸਿੱਖ ਦੱਸਿਆ ਸੀਗਾ ਤੇ ਕੁਝ ਟਾਈਮ ਉਹਨੂੰ ਆਪਣੇ ਝਾਂਸੇ ਦੇ ਵਿੱਚ ਲਿਆ ਤੇ ਫਿਰ ਉਹਦੇ ਨਾਲ ਸਰੀਰਕ ਸ਼ੋਸ਼ਣ ਕੀਤਾ ਤਾਂ ਉਹਦੀਆਂ ਵੀਡੀਓ ਵੀ ਬਣਾਈਆਂ ਸੀਗੀਆਂ। ਤੇ ਉਸ ਤੋਂ ਬਾਅਦ ਉਹਨੂੰ ਕਹਿੰਦਾ ਸੀਗਾ ਕਿ ਤੂੰ ਮੇਰੇ ਨਾਲ ਵਿਆਹ ਕਰਵਾ, ਨਹੀਂ ਤਾਂ ਮੈਂ ਤੇਰੀਆਂ ਵੀਡੀਓ ਜਿਹੜੀਆਂ ਵਾਇਰਲ ਕਰ ਦੂੰਗਾ। ਪਹਿਲਾਂ ਤਾਂ ਉਹਨੇ ਆਪਣਾ ਗੋਤ ਜਿਹੜਾ ਸੀ ਕੰਗ ਦੱਸਿਆ ਸੀ, ਆਪਣੇ ਆਪ ਨੂੰ ਸਿੱਖ ਦੱਸਿਆ ਸੀ। ਬਾਅਦ ਵਿੱਚ ਉਹਨੇ ਦੱਸਿਆ ਕਿ ਉਹ ਇੱਕ ਮੁਸਲਿਮ ਫੈਮਿਲੀ ਨੂੰ ਬਿਲੋਂਗ ਕਰਦਾ ਆ। ਪਰ ਜਦੋਂ ਕੁੜੀ ਦੇ ਘਰ ਦੇ ਨਹੀਂ ਮੰਨੇ ਤੇ ਕੁੜੀ ਨੂੰ ਉਹ ਕਹਿੰਦਾ ਸੀਗਾ ਕਿ ਮੈਂ ਤੇਰੀਆਂ ਵੀਡੀਓ ਵਗੈਰਾ ਵਾਇਰਲ ਕਰੂੰਗਾ, ਤੇ ਉਸ ਕੁੜੀ ਦਾ ਹੌਸਲਾ ਸੀਗਾ ਤੇ ਜਿਹੜੀ ਸਾਹਮਣੇ ਆਈ। ਤੇ ਬਾਕੀ ਜੇ ਤੁਹਾਡਾ ਵੀ ਕੋਈ ਰਿਸ਼ਤੇਦਾਰ, ਭੈਣ ਭਰਾ ਯੂਕੇ ਦੇ ਵਿੱਚ ਆ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਹੈਗਾ ਆ, ਤਾਂ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਜ਼ਰੂਰ ਅਵੇਅਰ ਕੀਤਾ ਜਾਵੇ।